ਦੇਖੋ ਗਾਇਸ, ਮੇਰਾ ਭਰਾ ਆਇਆ ਲੋਹੜੀ ਦੇਣ ਮੈਨੂੰ। ਆਓ ਜੀ, ਜੈ ਮਹਾਰਾਜ ਦੀ। ਦੇਖੋ ਗਾਇਸ, ਇਹ ਹੈਗੀ ਮੇਰੇ ਡੈਡੀ ਦੇ ਹੱਥਾਂ ਦੀ ਚਟਨੀ। ਮੈਂ ਬਣਾਉਣੀ, ਪਰ ਡੈਡੀ ਵਰਗੀ ਚਟਨੀ ਨਹੀਂ ਬਣਾ ਸਕਦੀ। ਇਹ ਹੈਗੀ ਹੈ ਜੀ ਪੰਜੀਰੀ, ਇਹ ਬਣਾਈ ਮੇਰੀ ਮੰਮੀ ਨੇ। ਦੇਖੋ ਜੀ, ਕਰ ਲੂ ਕੋਈ ਰੀਸ ਮੇਰੀ ਮਾਂ ਵਰਗੀ? ਇਹ ਬਣਾ ਕੇ ਭੇਜਿਆ ਸਾਗ। ਇਹਦੇ 'ਚ ਦੋਨਾਂ ਦੀ ਮਿਹਨਤ ਲੱਗੀ ਆ, ਡੈਡੀ ਦੀ ਵੀ ਤੇ ਮੰਮੀ ਦੀ
ਮੰਮੀ ਦੀ ਵੀ।
ਦੇਖੋ ਜੀ। ਹਰਾ ਹਰਾ ਸਾਗ। ਇਹ ਹੈਗੀ ਜੀ ਪੰਜੀਰੀ। ਇਹ ਆ ਗਈ ਮੇਰੀ ਲੋਹੜੀ। ਇਹ ਮੈਨੂੰ ਮੇਰੇ ਭਰਾ ਨੇ ਟ੍ਰੀਪੋਡ ਲੈ ਕੇ ਆਇਆ ਮੇਰੇ ਲਈ ਵੀਡੀਓ ਬਣਾਉਣ ਲਈ। ਟ੍ਰੀਪੋਡ। ਇਹਦੇ ਵਿੱਚ ਮੈਂ ਹੁਣ ਕਿਚਨ ਵਿੱਚ ਬਣਾਇਆ ਕਰੂੰਗੀ ਰੈਸਪੀਆਂ ਇਹ ਸਟੈਂਡ ਨਾਲ। Thank you so much. Happy Lohri ਜੀ ਸਾਰਿਆਂ ਨੂੰ। ਦੇਖੋ ਗਾਇਸ, ਸਟੈਂਡ, ਲਾਈਟ ਵੀ ਜਗਦੀ ਹੈ ਨਾ? ਲਾਈਟ ਕਿੱਥੋਂ ਜਗਦੀ? ਅੱਛਾ, देखो गाइस, ऐसे मैं बनाया करूँगी वीडियो इसमें। ਇਹ ਮੇਰੇ ਬ੍ਰਦਰ ਨੇ ਗਿਫਟ ਕੀਤਾ ਮੈਨੂੰ।
Incoming call.
ਦੇਖੋ ਗਾਇਸ, ਇਹ ਮੇਰਾ ਭਾਈ, ਇਹ ਆਇਆ ਸੀ ਮੈਨੂੰ ਲੋਹੜੀ ਦੇਣ। ਇਹ ਹੁਣ ਜਾ ਰਿਹਾ ਘਰੇ ਅਮਨ ਨੂੰ ਲੈ ਕੇ। ਅਮਨ ਚੜਾਏਗਾ ਉੱਥੇ ਪਤੰਗਾਂ, 3 ਦਿਨ ਕਰੇਗਾ ਛੁੱਟੀ ਇੰਜੋਏ। ਚਲੋ ਜੀ, ਬਾਏ ਬਾਏ। ਬਾਏ। ਦੇਖੋ ਗਾਇਸ, ਜਾ ਰਹੇ ਅਮਨ ਤੇ ਦੀਪੂ, ਬਾਏ ਬਾਏ। ਲੁਧਿਆਣੇ ਵਾਪਿਸ। ਮਿਲਦੇ ਹਾਂ ਜੀ ਲੋਹੜੀ ਤੋਂ ਬਾਅਦ।